ਕਿ ਚੱਲੋ ਇਹ ਹੈ ਸਰ ਇੱਕ ਤਾਂ ਕੱਲ ਜਿਹੜਾ ਫੈਸਲਾ ਕੀਤਾ ਹੈ ਸ਼ੋਮਣੀ ਕਾਲਜ ਨੇ ਤੁਹਾਨੂੰ ਬਾਹਰ ਕੱਢਣ ਦਾ ਕਿਸ ਤਰ੍ਹਾਂ ਦੇ ਨਾਲ ਤੁਸੀਂ ਇਸ ਫੈਸਲੇ ਨੂੰ ਆ ਲੈਆ ਉਹ ਕਬਰ ਆਰਦੀ ਨਹੀਂ ਗੱਲਾਂ ਕਰ ਰਹੇ ਨੇ ਨਾ ਉਹਨਾਂ ਨੇ ਜਿੰਨਾਂ ਨੂੰ ਕੱਢਿਆ ਸੀ ਮੈਨੂੰ ਮਜਬੂਰ ਨੂੰ ਉਹਨਾਂ ਨਾਲ ਬੱਤ ਲੈਣਾ ਪਿਆ ਕਿ ਕਿ ਅਨਕੰਸਟੀਟਿਊਸ਼ਨਲ ਸਰਵ ਉਹਨਾਂ ਨੇ ਨਾ ਕਿਸੇ ਨੂੰ ਨੋਟਿਸ ਦਿੱਤਾ ਕੀ ਕਹ ਇੰਸਟੀਚੂਸ਼ਨ ਕਹਿੰਦਾ ਕਿ ਪਹਿਲਾਂ ਉਹਨੂੰ ਨੋਟਿਸ ਦਿਓ ਉਹਦਾ ਜਵਾਬ ਆਇਆ ਉਸ ਤੋਂ ਬਾਅਦ ਉਹ ਬਰਤੀ ਕਮੇਟੀ ਨੂੰ ਲਿਖੇ ਕਿ ਆਹ ਕੀ ਆ ਫੈਸਲਾ ਕੀਤਾ ਕਮੇਟੀ ਨੇ ਉਹ ਗੁਰ ਪ੍ਰਧਾਨ ਨੂੰ ਕਹਿੰਦੀ ਹੈ ਕੀ ਫੈਸਲਾ ਹੈ ਤੇ ਇਹਦੇ ਤੋਂ ਕੀ ਕਰਦਾ ਫਿਰ ਪ੍ਰਧਾਨ ਨੇ ਫੈਸਲਾ ਕਰਦਾ ਉਹਨੇ ਆਪਣੇ ਆਪ ਹੀ ਘੱਟ ਕੇ ਪਰਿਵਾਰ ਹੈ। ਪਰ ਉਹ ਜਿ ਚੁੰਝੁੰਨ ਕੇ ਗਦੇ। ਇਹਦਾ ਉਹਨਾਂ ਦਾ ਕਸੂਰ ਕੀ ਸੀ ਉਹਨਾਂ ਦੀ ਹੀ ਸੀ ਨਾ ਵੀ ਸਰਦਾਰ ਚੌਧਰੀ ਆ। ਤੁਸੀਂ ਕਿਹਾ ਕਿ ਪਾਰਟੀ ਕਬਰਾਹਟ ਦੇ ਵਿੱਚ ਹੈ। ਕਿਸ ਗੱਲੋਂ ਕਬਰਾਹਟ ਹੈ ਸਰ? ਹੈ ਨਹੀਂ। ਕਿਸ ਗੱਲੋਂ ਪਾਰਟੀ ਨੂੰ ਕਬਰਾਹਟ ਹੈ? ਤੁਸੀਂ ਕਿਹਾ ਕਿ ਪਾਰਟੀ ਨੂੰ ਕਬਰਾਹਟ ਹੈ ਸਰ। ਉਹਦੇ ਦੀ ਕਬਰਾਹਟ ਇਸ ਕਰਕੇ ਹੈ ਵੀ ਜਿਹੜਾ ਕਲੇਰ ਹੈ। ਉਹਨੇ ਸਾਰੇ ਕੁਸ਼ਤੀ ਦਾ ਜੀ। ਸਾਰਾ ਕੁਝ ਨੰਗਾ ਕਰਤਾ ਕਿਤੇ ਕਿਤੇ ਮਿਲਿਆ ਹੈ ਕਿਹਨੂੰ ਕਿਹਨੂੰ ਮਿਲਿਆ ਜਿਹਨਾਂ ਉਹਦੇ ਕੋਲ ਕੋਈ ਜਵਾਬ ਨਹੀਂ ਉਹ ਤੋਂ ਅਦੋਂ ਕੋ ਹਟ ਤਿੰਨ ਦਿਨ ਗੱਲ ਕਰ ਤੁਸੀਂ ਕਿਹਾ ਕਿ ਆਪ ਨੂੰ ਪ੍ਰਦਾਨ ਜਿਹੜੇ ਹੈਗੇ ਤੁਸੀਂ ਚੋਣ ਕਰਾਓਗੇ ਉਹਾਂ ਦੀ ਕੀ ਆਧਾਰ ਹੈ ਸਰ ਕਿਉਂਕਿ ਪਾਰਟੀ ਨੇ ਬਹੁਤ سارے ਨੇਤਾ ਜਿਹੜੇ ਹੈਗੇ ਤੁਹਾਡੇ ਨਹੀਂ ਨਹੀਂ ਅਸੀਂ ਨਹੀਂ ਕਰਾਵਾਂਗੇ ਜੀ ਕਿ ਡਿਊ ਹੈ ਬਹੁਤ ਦੇਰ ਦੀ ਹਾਂ ਅਸੀਂ ਇਲੈਕਸ਼ਨ ਕੋਈ ਨਵੀਂ ਨਹੀਂ ਕਰਾ ਦੇ ਅਸੀਂ ਡਿਊ ਇਲੈਕਸ਼ਨ ਆ ਉਹ ਕਰਾ ਦੇ ਡੈਲੀਗੇਟ ਇਜਲਾਸ ਬੁਲਾ ਕੇ ਉਹ ਕਹਿੰਦੇ ਕਿ ਡੈਲੀਗੇਟਸ ਦੀ ਸੰਖਿਆ ਪ੍ਰਾਪਤ ਨਹੀਂ ਹੈ ਤੁਹਾਡੇ ਕੋਲ ਉਹ ਤਾਂ ਟੀਮ ਮੈਂਬਰ ਤਾਂ ਜੇ ਟੀਮ ਮੈਂਬਰ ਅਸੀਂ ਲੈ ਕੇ ਪਹਿਲਾਂ ਉਹ ਲਿਖ ਕੇ ਦੇਣਗੇ ਤਾਂ ਹੀ ਹੋਊਗੀ ਇਲੈਕਸ਼ਨ ਜੇ ਉਹ ਤੁਹਾਡੇ ਕੋਲ ਮੈਂਬਰੀ ਨਹੀਂ ਫਿਰ ਉਹ ਕੌਣ ਉਹ ਕਿਉਂ ਡਰਦੇ ਨੇ ਠੀਕ ਤਾਂ ਇਸ ਲਈ ਤਿਆਰੀ ਹੈ ਸਰ ਇਲੈਕਸ਼ਨ ਦੀ ਕੋਈ ਅਨੇ ਇਲੈਕਸ਼ਨ ਦੀ ਤਿਆਰੀ ਹੈ। ਉਹ ਤਾਂ ਤਿਆਰੀ ਸਭ ਦੀ ਤਿਆਰੀ ਹੈ ਇਲੈਕਸ਼ਨ ਡਿਊਲ। ਆਪਰੇਸ਼ਨ ਨਾਗਪੁਰ ਦਾ ਨਾਮ ਦਿੱਤਾ ਜਾ ਰਿਹਾ ਹੈ ਸਰ ਜਿਹੜੀ ਉਹ ਪਤਾ ਕੀ ਹੈ? ਕਿ ਬਰਾ ਹਟਾ ਕੇ ਉਹ ਕਹਿੰਦੇ ਨੇ ਸਿੱਖ ਜਾਏਗਾ। ਨਾ ਤਾਂ ਸਾਨੂੰ ਇਹ ਪਤਾ ਵੀ ਨਾਗਪੁਰ ਹੈ ਕਿੱਥੇ। ਨਾ ਅਸੀਂ ਤਾਂ ਕਦੀ ਨਾਗਪੁਰ ਗਿਆ। ਨਾ ਕਦੇ ਨਾਗਪੁਰ ਵਾਲੇ ਦਾ ਬੰਦਾ ਕੋਈ ਮਿਲਿਆ ਤੁਹਾਨੂੰ। ਅਗਰ ਕੋਈ ਸਾਬਤ ਕਰ ਦੇ

ਨੇ ਨਹੀਂ ਮੈਂ ਇਹ ਨਹੀਂ ਕਹਿੰਦਾ ਮੈਂ ਤਾਂ ਮੈਂ ਦੇਖਿਆ ਸੀ ਨੀਰ ਸਭ ਤੋਂ ਮਹੱਤਵੀ ਹੁੰਦੇ ਮੈਂ ਕਿਹਾ ਵੀ ਹੋਰ ਜਿਹਨਾਂ ਨੇ ਕੰਟੀਟੀ ਚੁੱਟੇ ਚੱਲਦੇ ਆ ਤੇ ਜੀ ਉਹਦੇ ਹਿਸਾਬ ਨਾਲ ਮੈਂ ਪਛੜਾ ਮੈਂ ਨਹੀਂ ਕਹਿੰਦਾ ਮੈਨੂੰ ਕੋਈ ਅਧਿਕਾਰ ਜੀ ਇਹਦੇ ਚ ਸਰਕਾਰ ਉਹਨਾਂ ਨੂੰ ਹੀ ਜਿਨ੍ਹਾਂ ਨੇ ਕਦੇ ਸੁਪਨਨ ਦਾ ਜ਼ਿਕਰ ਕੀਤਾ ਲੈ ਅੰਤਲਾਸ਼ਨ ਕਮੇਟੀ ਆਪ ਨੂੰ ਨਹੀਂ ਦਿੱਤੀ ਕਰਦੇ ਤੇ ਉਹ ਵਰਕਿੰਗ ਕਮੇਟੀ ਕੋਲ ਭੇਜਦੇ ਬਣਾ ਨੋਟ ਚ ਦੇ ਦਿੰਦੀ ਹੈ ਤੋੜ ਕੇ ਜਵਾਬ ਲੰਬਕ ਦਿਓ ਨਾ ਫਿਰ ਜਾ ਕੇ ਕਰਦੇ ਹਾਂ ਸਰ ਕੋਈ ਲੀਗਲ ਸਪੋਰਟ ਵੀ ਤੁਸੀਂ ਲੈ ਸਕਦੇ ਹੋ ਕਿਉਂਕਿ ਜਿਸ ਤਰ੍ਹਾਂ ਦੇ ਨਾਲ ਤੁਸੀਂ ਕਹਿ ਕੇ ਸੰਵਿਧਾਨਿਕ ਤੌਰ ਤੇ ਇਹ ਨਹੀਂ ਲੀਗਲੀ ਇਹਦੇ 'ਚ ਕੋਈ ਨਹੀਂ ਹੈ ਜੀ ਬਿਲਕੁਲ ਨਹੀਂ ਥੈਂਕ ਯੂ ਥੈਂਕ ਯੂ ਵੈਰੀ ਮਚ ਆਪ ਜੀ